ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 11 ਸਤੰਬਰ ਦਾ ਇਤਿਹਾਸ ਲੈ ਕੇ ਮੈਂ ਅਮਨਪ੍ਰੀਤ ਸਿੰਘ ਹਾਜ਼ਰ ਹਾਂ ਜੀ। 11 ਸਤੰਬਰ 1982 ਵਾਲੇ ਦਿਨ ਧਰਮ ਯੁੱਧ ਮੋਰਚੇ ਦੇ ਵਿੱਚ ਸਰਗਰਮ ਭੂਮਿਕਾ ਨਿਭਾ ਰਹੇ 34 ਸਿੱਖਾਂ ਨੂੰ ਤਰਨਤਾਰਨ ਦੇ ਨੇੜੇ ਰੇਲਵੇ ਫਾਟਕ ਦੇ ਉੱਤੇ ਰੇਲ ਹੇਠਾਂ ਕੁਚਲ ਕੇ ਸ਼ਹੀਦ ਕਰ ਦਿੱਤਾ ਗਿਆ ਸੀ। ਸਿੱਖ ਕੈਦੀਆਂ ਦੇ ਨਾਲ ਭਰੀ ਇੱਕ ਬੱਸ 34 ਗੁਰਸਿੱਖਾਂ ਨੂੰ ਲੈ ਕੇ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਫਿਰੋਜ਼ਪੁਰ ਵੱਲ ਜਾ ਰਹੀ ਸੀ। ਇਹਨਾਂ ਨੂੰ ਪੰਜਾਬ ਪੁਲਿਸ ਦੇ ਕੁਝ ਅਜਿਹੇ ਮੁਲਾਜ਼ਮਾਂ ਨੂੰ ਪਤਾ ਲੱਗਾ ਕਿ ਇੱਕ ਅਜਿਹੀ ਇੱਕ ਬੱਸ ਜਾ ਰਹੀ ਹੈ, ਤਦ ਉਹਨਾਂ ਨੇ ਇੱਕ ਅਜਿਹੀ ਕਾਰਵਾਈ ਕਰਨ ਦਾ ਮਨ ਬਣਾਇਆ ਜੋ ਇਤਿਹਾਸ ਦੇ ਵਿੱਚ ਪਹਿਲਾਂ ਕਦੇ ਵੇਖੀ ਨਹੀਂ ਗਈ ਸੀ। ਅਮਨ ਸ਼ਾਂਤੀ ਦੇ ਨਾਲ ਅੰਦੋਲਨ ਚੱਲ ਰਿਹਾ ਸੀ, ਜਿਸ ਦੇ ਵਿੱਚ ਸਿੰਘ ਜਾ ਕੇ ਆਪਣੀ ਉੱਥੇ ਸਮਾਂ ਦਿੰਦੇ ਸੀ। ਪੁਲਿਸ ਦੇ ਵੱਲੋਂ ਇਸ ਰੋਡਵੇਜ਼ ਦੀ ਬੱਸ ਨੂੰ ਪਹਿਲਾਂ ਕਬਜ਼ੇ ਦੇ ਵਿੱਚ ਲਿਆ ਜਾਂਦਾ ਹੈ, ਫਿਰ ਉਸ ਤੋਂ ਬਾਅਦ ਆਪਣੇ ਵੱਲੋਂ ਕੋਸ਼ਿਸ਼ ਕੀਤੀ ਜਾਂਦੀ ਹੈ ਪੁਲਿਸ ਵੱਲੋਂ ਕਿ ਦੋਵਾਂ ਪਾਸੋਂ ਫਾਟਕ ਉਸ ਵੇਲੇ ਬੰਦ ਕਰ ਦਿੱਤੇ ਜਾਣ ਜਦ ਇਹ ਬੱਸ ਫਾਟਕ ਦਾ ਰਸਤਾ ਪਾਰ ਕਰ ਰਹੀ ਹੋਏਗੀ। ਤਾਂ 11 ਸਤੰਬਰ ਦੀ ਰਾਤ ਤਕਰੀਬਨ 10:55 ਤੇ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਤਰਨਤਾਰਨ ਰੇਲਵੇ ਸਟੇਸ਼ਨ ਵੱਲ ਜਾ ਰਹੀ ਇਸ ਬੱਸ ਨੇ ਜਿਸ ਵੇਲੇ ਹੀ ਫਾਟਕ ਪਾਰ ਕਰਨਾ ਸੀ, ਉਸ ਵੇਲੇ ਦੋਵੇਂ ਪਾਸੋਂ ਫਾਟਕ ਬੰਦ ਕਰ ਦਿੱਤੇ ਗਏ ਤੇ ਅਚਾਨਕ ਦੂਸਰੇ ਪਾਸਿਓਂ ਟ੍ਰੇਨ ਆਂਦੀ ਹੈ ਜੋ ਇਸ ਬੱਸ ਨੂੰ ਕੁਚਲ ਦਿੰਦੀ ਹੈ। ਉਸ ਵੇਲੇ ਦੱਸਿਆ ਜਾਂਦਾ ਹੈ ਕਿ ਇਹ ਇੱਕ ਘਟਨਾ ਸੀ, ਲੇਕਿਨ ਬਾਅਦ ਦੇ ਵਿੱਚ ਪਤਾ ਚੱਲਦਾ ਹੈ ਕਿ ਪੁਲਿਸ ਨੇ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਇਸੇ ਇੱਕ ਬੱਸ ਨੂੰ ਨਿਸ਼ਾਨਾ ਬਣਾਇਆ ਸੀ ਅਤੇ 34 ਸਿੱਖਾਂ ਦਾ ਉਸ ਵੇਲੇ ਕਤਲ ਕਰ ਦਿੱਤਾ ਗਿਆ, ਜਿਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। 11 ਸਤੰਬਰ 1995 ਵਾਲੇ ਦਿਨ ਦੇ ਇੱਕ ਹੋਰ ਇਤਿਹਾਸ ਦੇ ਉੱਤੇ ਨਜ਼ਰ ਪਾਉਂਦੇ ਹਾਂ। ਹਿਊਮਨ ਰਾਈਟਸ ਵਾਚ ਦੀ ਰਿਪੋਰਟ ਦੇ ਮੁਤਾਬਕ ਸੁਪਰੀਮ ਕੋਰਟ ਦੇ ਵਿੱਚ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਦੀ ਗੁੰਮਸ਼ੁਦਗੀ ਦੇ ਲਈ ਤਤਕਾਲੀ ਪੰਜਾਬ ਪੁਲਿਸ ਮੁਖੀ ਕੇ.ਪੀ.ਐੱਸ ਗਿੱਲ ਦੇ ਖਿਲਾਫ ਇੱਕ ਰਿਟ ਪੇਸ਼ ਕੀਤੀ ਗਈ ਸੀ। 5 ਸਤੰਬਰ 1995 ਵਾਲੇ ਦਿਨ ਪੰਜਾਬ ਪੁਲਿਸ ਨੇ ਸਵੇਰੇ ਸਾਰ ਹੀ ਪਿੰਡ ਖਾਲੜਾ ਜਾ ਕੇ ਗੁਰਦੁਆਰਾ ਸਾਹਿਬ ਦੇ ਨੇੜੇ ਤੇੜੇ ਆਪਣੀ ਟੀਮ ਨੂੰ ਇਕੱਠਾ ਕੀਤਾ, ਘੇਰਾ ਪਾਇਆ ਪੂਰੇ ਪਿੰਡ ਨੂੰ ਅਤੇ ਸਾਦੇ ਕੱਪੜਿਆਂ ਦੇ ਵਿੱਚ ਪੁਲਿਸ ਦੇ ਕਈ ਉੱਥੇ ਮੁਲਾਜ਼ਮ ਮੌਜੂਦ ਸੀਗੇ, ਕਈ ਏਜੰਸੀਆਂ ਦੇ ਬੰਦੇ ਉੱਥੇ ਛੁਪੇ ਹੋਏ ਸੀ, ਜਿਨ੍ਹਾਂ ਨੇ ਕੋਸ਼ਿਸ਼ ਕਰਨੀ ਸੀ ਕਿ ਅਸੀਂ ਭਾਈ ਜਸਵੰਤ ਸਿੰਘ ਖਾਲੜਾ ਨੂੰ ਉਸ ਵੇਲੇ ਉੱਥੋਂ ਅਗਵਾ ਕਰ ਲਈਏ, ਗ੍ਰਿਫਤਾਰ ਕਰ ਲਈਏ। ਸ਼ਹੀਦ ਭਾਈ ਖਾਲੜਾ ਅਤੇ ਉਹਨਾਂ ਦੇ ਘਰ ਦੇ ਜੀ ਉਸ ਵੇਲੇ ਉੱਥੇ ਹੀ ਸੀਗੇ। ਜੋ ਇਤਿਹਾਸ ਦੇ ਵਿੱਚ ਸਾਨੂੰ ਨਜ਼ਰ ਪਾਉਂਦੇ ਹਾਂ ਅਸੀਂ ਕਿ ਜਦ ਜਦ ਜਿਹੜੇ ਜਿਹੜੇ ਸਿੱਖਾਂ ਨੇ ਸਰਕਾਰਾਂ ਦੇ ਖਿਲਾਫ ਆਵਾਜ਼ ਬੁਲੰਦ ਕੀਤੀ, ਉਹਨਾਂ ਦਾ ਹਸ਼ਰ ਸਰਕਾਰਾਂ ਨੇ ਕੀ ਕੁਝ ਕੀਤਾ, ਤਦ ਉਸ ਦੇ ਵਿੱਚ ਭਾਈ ਜਸਵੰਤ ਸਿੰਘ ਖਾਲੜਾ ਦਾ ਉਦਾਹਰਣ ਦੇਣਾ ਹਮੇਸ਼ਾ ਬਣਦਾ ਹੈ।
ਭਾਈ ਜਸਵੰਤ ਸਿੰਘ ਖਾਲੜਾ ਦਾ ਦਿਨ ਆਮ ਦਿਨਾਂ ਵਰਗਾ ਹੀ ਸੀਗਾ, ਜਿਸ ਵੇਲੇ ਉਹ ਘਰ ਦੇ ਵਿੱਚ ਮੌਜੂਦ ਸੀਗੇ। ਉਹਨਾਂ ਦੀ ਧਰਮ ਪਤਨੀ ਕੁਝ ਸਮਾਂ ਪਹਿਲਾਂ ਹੀ ਯੂਨੀਵਰਸਿਟੀ ਵੱਲ ਗਈ ਸੀ ਤੇ ਉਸ ਤੋਂ ਬਾਅਦ ਉਹ ਘਰ ਦੇ ਵਿੱਚ ਆਪਣੀ ਗੱਡੀ ਧੋ ਰਹੇ ਸੀ ਤੇ ਜਿਸ ਵੇਲੇ ਉਹਨਾਂ ਨੂੰ ਉੱਥੋਂ ਦੀ ਅਗਵਾ ਕਰ ਲਿੱਤਾ ਜਾਂਦਾ ਹੈ। 6 ਸਤੰਬਰ 1995 ਵਾਲੇ ਦਿਨ ਜਿਸ ਵੇਲੇ ਚੜ੍ਹਦਾ ਹੈ, ਭਾਈ ਜਸਵੰਤ ਸਿੰਘ ਖਾਲੜਾ ਅਤੇ ਉਹਨਾਂ ਦੇ ਪਰਿਵਾਰ ਦੇ ਲਈ ਇਹ ਤਮਾਮ ਚੀਜ਼ਾਂ ਉਸ ਵੇਲੇ ਕਾਫੀ ਖੌਫਨਾਕ ਹੁੰਦੀਆਂ ਨੇ। ਮਾਹੌਲ ਪੂਰੇ ਤਰੀਕੇ ਦੇ ਨਾਲ ਤਣਾਅਪੂਰਨ ਸੀਗਾ ਉਸ ਵੇਲੇ। ਜਿਸ ਵੇਲੇ ਪੰਜਾਬ ਪੁਲਿਸ ਦੇ ਵੱਲੋਂ ਇਹ ਕਾਰਵਾਈ ਸ਼ੁਰੂ ਕੀਤੀ ਗਈ, ਉਸ ਵੇਲੇ ਪਿੰਡ ਦੇ ਪੰਚਾਇਤ ਨੂੰ ਵੀ ਦੱਸਿਆ ਨਹੀਂ ਗਿਆ, ਕਿਸੇ ਤਰੀਕੇ ਦੇ ਨਾਲ ਨੇੜਲੇ ਥਾਣੇ ਤੱਕ ਵੀ ਇਸ ਦੀ ਥਾਂ ਪਤਾ ਨਹੀਂ ਲੱਗਣ ਦਿੱਤਾ ਗਿਆ ਅਤੇ ਦੂਜੇ ਪਾਸੇ ਪੰਜਾਬ ਦੀ ਸਰਕਾਰ ਨੂੰ ਅਤੇ ਪੰਜਾਬ ਪੁਲਿਸ ਨੂੰ ਇਸ ਦਾ ਇਲਮ ਸੀਗਾ, ਲੇਕਿਨ ਬਾਅਦ ਦੇ ਵਿੱਚ ਪੰਜਾਬ ਪੁਲਿਸ ਨੇ ਸਿਰਿਓਂ ਇਹਨਾਂ ਚੀਜ਼ਾਂ ਨੂੰ ਖਾਰਜ ਕਰ ਦਿੱਤਾ ਕਿ ਅਸੀਂ ਕਿਸੇ ਤਰੀਕੇ ਦੇ ਨਾਲ ਭਾਈ ਜਸਵੰਤ ਸਿੰਘ ਖਾਲੜਾ ਦੀ ਨਾ ਗ੍ਰਿਫਤਾਰੀ ਕੀਤੀ ਹੈ, ਨਾ ਅਗਵਾ ਕੀਤਾ ਹੈ, ਨਾ ਉਹਨਾਂ ਨੂੰ ਅਸੀਂ ਆਪਣੇ ਕੋਲ ਹਿਰਾਸਤ ਦੇ ਵਿੱਚ ਰੱਖਿਆ ਹੈ। ਇਹ ਤਮਾਮ ਚੀਜ਼ਾਂ ਦੇ ਵਿੱਚ ਭਾਈ ਜਸਵੰਤ ਸਿੰਘ ਖਾਲੜਾ ਦੇ ਪਰਿਵਾਰ ਦਾ ਸੰਘਰਸ਼ ਇੱਕ ਵੱਖਰਾ ਥਾਂ ਰੱਖਦਾ ਹੈ। ਜਿਸ ਤਰੀਕੇ ਦੇ ਨਾਲ ਸਾਲ 2005 ਦੇ ਵਿੱਚ ਇੱਕ ਹੋਮਗਾਰਡ ਦੇ ਬਿਆਨ ਨੇ ਇੱਕ ਵੱਡਾ ਖੁਲਾਸਾ ਕੀਤਾ ਕਿ ਜਿਸ ਵੇਲੇ ਭਾਈ ਜਸਵੰਤ ਸਿੰਘ ਖਾਲੜਾ ਨੂੰ ਗ੍ਰਿਫਤਾਰ ਕੀਤਾ ਗਿਆ ਜਾਂ ਅਗਵਾ ਕੀਤਾ ਗਿਆ, ਉਸ ਤੋਂ ਕੁਝ ਦਿਨ ਬਾਅਦ ਹੀ ਉਸਨੇ ਭਾਈ ਜਸਵੰਤ ਸਿੰਘ ਖਾਲੜਾ ਨੂੰ ਮਦਹੋਸ਼ ਹਾਲਤ ਦੇ ਵਿੱਚ ਦੇਖਿਆ ਸੀ। ਜੋ ਤਸ਼ੱਦਦ ਉਸ ਦੇ ਉੱਤੇ ਉਹਨਾਂ ਦੇ ਉੱਤੇ ਹੋਈ ਸੀ, ਉਸ ਹੋਮਗਾਰਡ ਨੇ ਬਿਆਨ ਕੀਤੀ ਤੇ ਜਿਸ ਤਰੀਕੇ ਦੇ ਨਾਲ 11 ਸਤੰਬਰ ਵਾਲੇ ਦਿਨ ਇਹ ਇੱਕ ਰਿਟ ਪਟੀਸ਼ਨ ਦਾਇਰ ਕੀਤੀ ਜਾਂਦੀ ਹੈ, ਪਰਿਵਾਰ ਨੂੰ ਉਸ ਵੇਲੇ ਉਮੀਦਾਂ ਜ਼ਰੂਰ ਹੁੰਦੀਆਂ ਨੇ ਕਿ ਜ਼ਰੂਰ ਸਾਨੂੰ ਮੌਕਾ ਦਿੱਤਾ ਜਾਏਗਾ ਭਾਈ ਜਸਵੰਤ ਸਿੰਘ ਖਾਲੜਾ ਦੇ ਨਾਲ ਮੁਲਾਕਾਤ ਕਰਨ ਦਾ, ਲੇਕਿਨ ਪਰਿਵਾਰ ਨੂੰ ਨਹੀਂ ਸੀ ਪਤਾ ਕਿ ਪੰਜਾਬ ਪੁਲਿਸ ਨੇ ਤਸ਼ੱਦਦ ਅਜਿਹੀ ਕੀਤੀ ਕਿ ਜਿਨ੍ਹਾਂ ਗੁੰਮਸ਼ੁਦਾ ਲਾਸ਼ਾਂ ਦੀ ਗੱਲ ਕਰਦਾ ਸੀ, ਜਿਨ੍ਹਾਂ ਗੁੰਮਸ਼ੁਦਾ ਸਿੰਘਾਂ ਦੀ ਗੱਲ ਕਰਦਾ ਸੀ, ਜਿਨ੍ਹਾਂ ਨਜਾਇਜ਼ ਤਰੀਕੇ ਦੇ ਨਾਲ ਸਾੜੀਆਂ ਗਈਆਂ ਲਾਸ਼ਾਂ ਦੀ ਗੱਲ ਕਰਦਾ ਸੀ ਭਾਈ ਜਸਵੰਤ ਸਿੰਘ ਖਾਲੜਾ, ਉਹ ਆਪ ਇੱਕ ਵਾਰ ਗੁੰਮਸ਼ੁਦਾ ਹੋ ਜਾਏਗਾ ਤੇ ਕਦੇ ਘਰ ਵਾਪਸ ਨਹੀਂ ਆਏਗਾ। ਤੇ ਅੱਜ ਦਾ ਹੀ ਇਹ ਦਿਨ ਸੀ 11 ਸਤੰਬਰ ਵਾਲਾ, ਜਿਸ ਵੇਲੇ ਹਿਊਮਨ ਰਾਈਟਸ ਦੇ ਵੱਲੋਂ ਇੱਕ ਰਿਟ ਪਟੀਸ਼ਨ ਪਾਈ ਗਈ ਸੀ ਕੇ.ਪੀ.ਐੱਸ ਗਿੱਲ ਦੇ ਖਿਲਾਫ ਅਤੇ ਉਸ ਵੇਲੇ ਸਮਨ ਭੇਜੇ ਗਏ ਸੀ ਉਹਨਾਂ ਨੂੰ। ਅੱਜ ਦੇ ਇਤਿਹਾਸ ਦੇ ਵਿੱਚ ਫਿਲਹਾਲ ਬਸ ਇੰਨਾ ਹੀ, ਦਿਓ ਇਜਾਜ਼ਤ, ਧੰਨਵਾਦ।